ਅਸੀਂ ਧੱਕਾ ਨਹੀਂ ਕਰਦੇ ਹੈਗੇ, ਸ਼ਾਂਤਮਈ ਨਾਲ ਆਪਣਾ ਧਰਨਾ ਇੱਥੇ ਕਰਾਂਗੇ। ਪ੍ਰਚਾਰ ਜਿੰਨਾ ਚਿਰ ਹੋਊਗਾ, 4 ਵਜੇ ਤੱਕ ਲਾਈਏ, 3 ਵਜੇ ਤੱਕ ਲਾਈਏ, ਇੱਥੇ ਬੈਠੇ।
ਤੁਸੀਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ, 315 ਦੇ ਫਾਇਰ, 12 ਬੋਰ ਦੇ ਫਾਇਰ, ਗੋਲੀਆਂ ਕਿਉਂ ਚਲਾਈਆਂ?
ਪਹਿਲਾਂ ਤਾਂ ਅਸੀਂ ਮੋਦੀ ਸਾਹਿਬ ਨੂੰ ਕਹਿਣਾ ਚਾਹਾਂਗੇ ਕਿ ਸ਼ਰਮ ਆਉਣੀ ਚਾਹੀਦੀ ਹੈ Punjab 'ਚ ਆਉਣ ਲੱਗਿਆ। 750 ਕਿਸਾਨਾਂ ਦੇ ਕਾਤਲ ਔਰ ਸ਼ੰਭੂ ਦੇ ਖਨੌਰੀ ਬਾਰਡਰ ਤੇ ਕੀ ਕੁਝ ਕੀਤਾ ਇਹਨਾਂ ਨੇ। ਸਾਡੇ ਰਾਹਾਂ ਦੇ ਵਿੱਚ ਤਾਂ ਤੁਸੀਂ ਬੈਰੀਕੇਡਿੰਗ ਕੀਤੀ ਹੋਈ ਹੈ, ਕਿੱਲ ਲਾਏ ਗਏ, ਬੰਬ ਗੋਲੇ ਚਲਾਏ ਗਏ, ਔਰ ਅਸੀਂ ਸਵਾਲ ਪੁੱਛਣ ਜਾਂਦੇ ਹਾਂ ਤੇ ਸਾਡੇ ਹੀ Punjab 'ਚ ਆ ਕੇ ਤੇ ਸਾਨੂੰ ਹੀ ਰੋਕ ਰਹੇ ਹੋ। ਲਾਹਨਤ ਹੈ ਇਹੋ ਜਿਹੀ ਸਰਕਾਰ ਤੇ।
ਜਿੱਥੇ ਅੱਜ ਪਟਿਆਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰਨ ਜਾ ਰਹੇ ਨੇ, ਉੱਥੇ ਦੂਜੇ ਪਾਸੇ ਤਸਵੀਰ ਤੁਹਾਨੂੰ ਟੋਲ ਪਲਾਜ਼ਾ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦਾ ਇੱਕ ਵੱਡਾ ਇਕੱਠ ਹੈ। ਕਿਸਾਨਾਂ ਨੇ ਇੱਕ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ ਸੀਗਾ ਕਿ ਉਹਨਾਂ ਦਾ ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਉਹਨਾਂ ਨੂੰ ਘਰੇੜੀ ਜੱਟਾਂ ਪਟਿਆਲਾ ਦੇ ਚੰਡੀਗੜ੍ਹ ਪਟਿਆਲਾ ਹਾਈਵੇ ਦੇ ਉੱਪਰ ਪੈਂਦੇ ਘਰੇੜੀ ਜੱਟਾਂ ਟੋਲ ਪਲਾਜ਼ਾ ਦੇ ਉੱਪਰ ਰੋਕ ਲਿਆ ਗਿਆ ਹੈਗਾ। ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਧਾਨ ਜੀ, ਅੱਜ ਇੱਥੇ ਤੁਸੀਂ ਰੋਸ ਪ੍ਰਦਰਸ਼ਨ ਲਈ ਪਹੁੰਚੇ ਸੀਗੇ, ਅੱਗੇ ਜਾਣ ਨਹੀਂ ਦੇ ਰਹੇ ਹੈਗੇ, ਕੀ ਗੱਲ ਹੋਈ? ਕਿ ਮੋਦੀ ਸਾਹਿਬ ਨਾਲ ਤੁਸੀਂ ਗੱਲ ਕਰਨੀ ਸੀ ਜਾਂ ਕਿਵੇਂ ਕਿਵੇਂ ਇਸ ਨੂੰ ਅੱਗੇ ਦੇਖੋਗੇ?
ਸਰਦਾਰ ਜੰਗ ਸਿੰਘ, ਭਾਰਤੀ ਕਿਸਾਨ ਏਕਤਾ ਭਟੇੜੀ ਕਲਾਂ ਸੂਬਾ ਆਗੂ। ਅਸੀਂ ਇਹ ਜਾਣਾ ਤਾਂ ਮੋਦੀ ਨੂੰ ਸਵਾਲ ਇਹੀ ਪੁੱਛਣੇ ਤੇ ਵੀ ਸਾਨੂੰ ਅੰਦੋਲਨ ਦੇ ਵਿੱਚ 13 ਫਰਵਰੀ ਨੂੰ ਉੱਥੇ ਜਾਣਾ ਤਾਂ ਅਸੀਂ ਦਿੱਲੀ, ਸਾਨੂੰ ਕਿਉਂ ਨਹੀਂ ਲਿਖਣ ਦਿੱਤਾ ਹੈਗਾ? ਅਸੀਂ ਉਹਦੇ ਨਾਲ ਆਹੀ ਜਵਾਬ ਸਵਾਲ ਕਰ ਰਹੇ ਹਾਂ ਵੀ ਸਾਡੇ ਨਾਲ ਸਾਡੇ ਕੀ ਰੋਸਾ, ਸਾਨੂੰ ਗਾਹਾਂ ਲਿਖਣ ਨਹੀਂ ਦਿਆ। ਉਰੇ ਆਪਾਂ ਸਿੰਘੂ ਬਾਰਡਰ ਤੇ ਬੈਠੇ ਹਾਂ ਅਸੀਂ, ਇੰਨਾ ਚਿਰ ਹੋ ਗਿਆ, ਅੱਜ ਸਮਝੀ 100 ਦਿਨ ਤੋਂ ਇੱਕ ਦਿਨ ਉੱਪਰ ਹੋ ਗਿਆ। ਇਸੇ ਕਰਕੇ ਅਸੀਂ ਆਹ ਜਿਹੜਾ ਆਪਣਾ ਸਾਡਾ ਜਥੇਬੰਦੀਆਂ ਆਈਆਂ ਨੇ ਸਾਰੀਆਂ ਜਿੰਨੀਆਂ ਵੀ ਹੈਗੀਆਂ ਸਾਡੇ ਦੋਏ ਫੋਰਮਾਂ, ਐਸੇ ਕਰਕੇ ਜਵਾਬ ਸਵਾਲ ਕਰਨਾ ਤਾਂ ਇਹਨਾਂ ਨੇ ਸਾਨੂੰ ਗਾਹਾਂ ਜਾਣ ਤੋਂ ਇੱਥੇ ਰੋਕ ਤਿਆ। ਇਹ ਤਾਂ ਕਹਿੰਦੇ ਵੀ ਕਿਸਾਨਾਂ ਨੇ ਨਾਕਾ ਰੋਕਿਆ, ਪਰ ਕਿਸਾਨਾਂ ਨੇ ਨਾਕਾ ਨਹੀਂ ਰੋਕਿਆ ਹੈਗਾ। ਇਹ ਪ੍ਰਸ਼ਾਸਨ ਨੇ, ਮੋਦੀ ਨੇ, ਇੱਥੇ ਦੀ ਜਿਹੜੀ ਮੌਜੂਦਾ ਸਰਕਾਰ ਆ ਉਹਨੇ, ਭਗਵੰਤ ਮਾਨ ਨੇ, ਉਹਨਾਂ ਨੇ ਰੋਕਿਆ।
ਪ੍ਰਸ਼ਾਸਨ ਵਾਲੇ ਕੀ ਕਹਿੰਦੇ ਹੁਣ, ਤੁਹਾਨੂੰ ਅੱਗੇ ਜਾਣ ਨਹੀਂ ਦੇ ਰਹੇ?
ਨਹੀਂ, ਅੱਗੇ ਜਾਣ ਨਹੀਂ ਦਿੰਦੇ ਸਾਨੂੰ। ਇੱਥੇ ਅਸੀਂ ਇੱਥੇ ਹੀ ਖੜੇ ਆ, ਅਸੀਂ ਧੱਕਾ ਨਹੀਂ ਕਰਦੇ ਹੈਗੇ, ਸ਼ਾਂਤਮਈ ਨਾਲ ਆਪਣਾ ਧਰਨਾ ਇੱਥੇ ਕਰਾਂਗੇ। ਪ੍ਰਚਾਰ ਜਿੰਨਾ ਚਿਰ ਹੋਊਗਾ, 4 ਵਜੇ ਤੱਕ ਲਾਈਏ, 3 ਵਜੇ ਤੱਕ ਲਾਈਏ, ਇੱਥੇ ਹੀ ਬੈਠਾਂਗੇ।
ਮੰਗਾਂ ਹੋਈ ਪੁਰਾਣੀ ਐਮਐਸਪੀ ਨੂੰ ਲੈ ਕੇ ਜਾਂ ਜਿਹੜੀਆਂ ਹੋਰ ਜਿਹੜੇ ਮੁਆਵਜ਼ਿਆਂ ਦੀ ਗੱਲ ਕੀਤੀ ਗਈ ਸੀ, ਉਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਉਹਨਾਂ ਮੰਗਾਂ ਵਾਸਤੇ ਜਿਹੜੀਆਂ 2020 ਦੇ ਵਿੱਚ ਇਹਨੇ ਮੰਗਾਂ ਸਾਡੇ ਨਾਲ ਮਨਜ਼ੂਰ ਕੀਤੀਆਂ ਤੀਆਂ ਵੀ ਮੈਂ ਉਹ ਮੰਗਾਂ ਤੋਂ ਵੀ ਲਾਗੂ ਕਰੂੰਗਾ, ਪਰ ਉਹ ਮੰਗਾਂ ਇਹਨੇ ਲਾਗੂ ਨਹੀਂ ਕੀਤੀਆਂ। ਇਹ ਜਿਹੜਾ ਮੋਰਚਾ ਸਾਡਾ ਚੱਲਦਾ ਰਹੂਗਾ, ਜਿੰਨਾ ਚਿਰ ਇਹ ਮੰਗਾਂ ਮੰਨਣਗੇ ਨਹੀਂ ਉਦੋਂ ਤੱਕ ਅਸੀਂ ਬੈਠੇ ਰਹਾਂਗੇ।
ਸਾਰੇ ਜਥੇਬੰਦੀਆਂ ਦਾ ਸਾਥ ਤੁਹਾਡੇ ਨਾਲ ਹੈ, ਸਾਰੇ ਜਥੇਬੰਦੀਆਂ ਨਾਲ ਤੁਹਾਡੇ ਗੱਲਬਾਤ ਹੋ ਚੁੱਕੀ ਹੈ ਜੀ?
ਹਾਂ, ਦੋ ਫੋਰਮਾਂ ਸਾਡੀਆਂ ਜਿੰਨੇ ਜਥੇਬੰਦੀਆਂ ਹੈਗੀਆਂ, ਹੋਰ ਵੀ ਬਾਕੀ ਦੋ ਫੋਰਮਾਂ ਸਾਡੀਆਂ ਨਾਲ ਨੇ, ਅਸੀਂ ਉਹਨਾਂ ਦੇ ਨਾਲ ਹੀ ਚੱਲਾਂਗੇ ਜਿੰਨਾ ਚਿਰ ਮਤਲਬ ਇਹ ਚੱਲੂਗਾ ਨਾ। ਤਾਂ ਮੰਗਾਂ ਨਹੀਂ ਮੰਨਣਗੇ, ਅਸੀਂ ਉੱਥੇ ਬੈਠੇ ਹਾਂ।
ਸੋ ਤਸਵੀਰਾਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਮੇਰੇ ਸਾਥੀ ਨੂੰ ਇੱਕ ਵਾਰ ਫੇਰ ਕਿ ਜਿਹੜਾ ਤਕਰੀਬਨ ਗਰਮੀ ਦਾ ਤਕਰੀਬਨ 42 ਤੋਂ 43 ਡਿਗਰੀ ਜਿਹੜਾ ਟੈਂਪਰੇਚਰ ਹੋਇਆ ਪਿਆ ਔਰ ਇੰਨੀ ਧੁੱਪ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਯੂਥ ਦੀ ਆਗੂ ਗੱਲ ਕਰੀਏ, ਚਾਹੇ ਬਜ਼ੁਰਗਾਂ ਦੀ ਗੱਲ ਕਰੀਏ, ਚਾਹੇ ਬੱਚਿਆਂ ਦੀ ਗੱਲ ਕਰੀਏ, ਹੱਥ ਦੇ ਵਿੱਚ ਆਪਣੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਜਿਹੜੇ ਝੰਡੇ ਫੜ ਕੇ ਸਾਥੇ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਟੋਲ ਪਲਾਜ਼ਾ ਉਹਨਾਂ ਵੱਲੋਂ, ਉਹਨਾਂ ਟੋਲ ਪਲਾਜ਼ਾ ਤੇ ਉਹਨਾਂ ਨੇ ਕਹਿਣ ਦੇ ਮੁਤਾਬਿਕ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਟੋਲ ਪਲਾਜ਼ਾ ਤੇ ਰੋਕ ਲਿਆ ਗਿਆ ਸੀਗਾ ਕਿਉਂਕਿ ਉਹ ਨਰਿੰਦਰ ਮੋਦੀ ਨੂੰ ਮਿਲਣ ਪਹੁੰਚੇ ਸਨ, ਕਿਉਂਕਿ ਉਹਨਾਂ ਨੇ ਸਮਝਿਆ ਕਿ ਮੈਂ ਬੈਠ ਕੇ ਮਸਲੇ ਦਾ ਹੱਲ ਹੋ ਸਕੇ। ਤੇ ਹੋਰ ਵੀ ਆਗੂ ਸਾਡੇ ਨਾਲ ਉਹਨਾਂ ਨਾਲ ਗੱਲਬਾਤ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਜਿਹੜਾ ਜਥੇਬੰਦੀਆਂ ਦਾ ਮੇਰੀ ਜੀ ਪ੍ਰਧਾਨ ਮੰਤਰੀ ਨੂੰ ਮਿਲਣ ਦਾ ਪ੍ਰੋਗਰਾਮ ਸੀ, ਇਹ ਸੀ ਕਿ ਮੋਦੀ ਸਾਹਿਬ ਲੋਕਤੰਤਰ ਤਹਿਤ ਜਦੋਂ Punjab ਦੀਆਂ ਦੋਨੇ ਫੋਰਮਾਂ ਵੱਲੋਂ, ਜਥੇਬੰਦੀਆਂ ਵੱਲੋਂ 13 ਫਰਵਰੀ ਨੂੰ ਰਾਜਧਾਨੀ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ ਸੀ ਤੁਹਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ, ਤੁਸੀਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ, 315 ਦੇ ਫਾਇਰ, 12 ਬੋਰ ਦੇ ਫਾਇਰ, ਗੋਲੀਆਂ ਕਿਉਂ ਚਲਾਈਆਂ? ਜਿਹੜਾ ਅੱਜ ਦੇ ਸਵਾਲ ਨੇ ਮੋਦੀ ਨੂੰ ਜੀ, ਬਾਅਦ ਦੇ ਸਵਾਲ ਨੇ MSP guarantee, ਕਰਜ਼ਾ ਮਾਫੀ ਤੇ ਤਿੰਨੇ ਕਾਲੇ ਕਾਨੂੰਨ ਰੱਦ ਦੀ ਗੱਲ ਬਾਅਦ ਚ ਹੈ। ਪਹਿਲਾਂ ਤਾਂ ਇਹ ਹੈ ਵੀ ਲੋਕਤੰਤਰ ਤਹਿਤ ਤੁਸੀਂ ਕਹਿੰਦੇ ਹੋ ਅਸੀਂ ਅੱਜ Punjab ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਵੋਟਾਂ ਮੰਗਣ ਆਏ ਹੋ, ਪਰ ਅਸੀਂ ਵੀ ਆਪਦੀ ਰਾਜਧਾਨੀ 'ਚ ਜਾ ਰਹੇ ਸੀ। ਅੱਜ ਇਹੀ ਸਵਾਲ ਕਰਨੇ ਸੀ ਮੋਦੀ ਨੂੰ ਕਿ ਸਾਡੇ ਤੇ 315 ਦੇ ਫਾਇਰ ਆ Punjab ਦੀ ਹੱਦ ਦੇ ਅੰਦਰ, 12 ਬੋਰ ਦੇ ਫਾਇਰ ਆ, ਤੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ, ਡਰੋਨ ਦੇ ਹਮਲੇ ਕਿਉਂ ਕੀਤੇ? ਇਹ ਸਵਾਲ ਜਵਾਬ ਕਰਨੇ ਸੀ, ਜਿਹਦੇ ਵਿੱਚ ਇਹ Punjab ਸਰਕਾਰ ਦਾ ਵੀ ਚਿਹਰਾ ਜੀ ਰਲਿਆ ਮਿਲਿਆ ਬਰਾਬਰ ਹੈ। ਅੱਜ ਦੇਖੋ ਇਹ Punjab ਪੁਲਿਸ ਬੈਰੀਕੇਡ ਲਾਈ ਖੜੀ ਹੈ। ਜੇਕਰ ਸਾਨੂੰ ਇੱਥੋਂ ਨਹੀਂ ਇਹ ਅੱਗੇ ਜਾਣ ਦਿੰਦੇ, ਸਾਡੇ ਵੈਸੇ ਇਹ ਇਕੱਲਾ ਇੱਥੇ ਦਾ ਪ੍ਰਦਰਸ਼ਨ ਨਹੀਂ, ਸਾਡੇ 5 ਪ੍ਰਦਰਸ਼ਨ ਹੋਰ ਨੇ। ਜਿੰਨਾ ਕੁ ਇਹਨਾਂ ਦੀ ਇੰਟੈਲੀਜੈਂਸੀ, ਜਿੰਨਾ ਕੁ ਇਹ ਸਰਕਾਰ ਆਪਦਾ ਦਿਮਾਗ ਵਰਤ ਕੇ ਚੱਲਦੀ ਹੈ, ਓਡੀ ਦਿਮਾਗ ਸਾਡੀਆਂ ਜਥੇਬੰਦੀਆਂ ਦਾ। ਅਸੀਂ ਹਰ ਹਾਲਤ ਦੇ ਵਿੱਚ ਅੱਜ ਮੋਦੀ ਨੂੰ ਇਹ ਸਵਾਲ ਕਰਕੇ ਰਹਾਂਗੇ ਕਿ ਲੋਕਤੰਤਰ ਦਾ ਤੁਸੀਂ ਘਾਣ ਕੀਤਾ ਤੇ ਅਸੀਂ ਉਸੇ ਲੋਕਤੰਤਰ ਤਹਿਤ ਸੋਥੋਂ ਇਹ ਪੁੱਛਣਾ ਆ, ਸਾਡੇ ਤੇ ਕਿਉਂ ਅੱਥਰੂ ਗੈਸ ਦੇ ਗੋਲੇ ਮਾਰੇ, ਕਿਉਂ 315 ਦੇ ਫਾਇਰ ਮਾਰੇ, ਕਿਉਂ ਸਾਡਾ ਸ਼ੁਭਕਰਨ ਸ਼ਹੀਦ ਕੀਤਾ? ਸੋ ਸਾਡੇ ਇਹ ਸਵਾਲ ਜਵਾਬ ਇਹਨਾਂ ਗੱਲਾਂ ਤੋਂ ਮੋਦੀ ਭੱਜਦਾ ਦਿਸਦਾ ਜੀ।
ਸੋ ਜਿਵੇਂ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਜ਼ਰੂਰ ਕਹਿੰਦੇ ਨੇ ਕਿ ਸ਼ੁਭਕਰਨ ਦੀ ਮੌਤ ਦੀ ਗੱਲ ਕਰੀਏ ਚਾਹੇ ਤਾਂ ਜਾਂ ਹੋਰ ਮੰਗਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਹੱਕਾਂ ਨੂੰ ਲੈ ਕੇ ਜਿਹੜਾ ਹੈਗਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਔਰ ਗਰਮੀ ਦਾ ਕਹਿਰ ਹੈ ਜਿਹੜਾ ਪੂਰਾ ਵੈਰ ਰੱਖਿਆ। ਹੋਰ ਵੀ ਮਹਿਲਾਵਾਂ ਵੀ ਇੱਥੇ ਪਹੁੰਚੀ ਹੋਈਆਂ ਨੇ, ਬੀਬੀਆਂ, ਜ਼ਰੂਰ ਉਹਨਾਂ ਨਾਲ ਗੱਲਬਾਤ ਕਰਨ ਜਾਣੇ ਆ। ਭੈਣ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਮੈਂ ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਸ਼ਹਿਰ ਮਖੂ ਔਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੀ ਜ਼ਿਲ੍ਹਾ ਆਗੂ ਹਾਂ ਜੀ।
ਅੱਜ ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਪ੍ਰਦਰਸ਼ਨ ਹੈ ਜਿਵੇਂ ਰੋਕਿਆ ਗਿਆ ਹੈਗਾ, ਤਾਂ ਜਿਵੇਂ ਦੱਸਿਆ ਗਿਆ ਬਾਕੀ ਜਥੇਬੰਦੀਆਂ ਵੱਲੋਂ ਕਿ ਸਾਨੂੰ ਰੋਕਿਆ ਗਿਆ ਹੈਗਾ ਤੇ ਪ੍ਰਸ਼ਾਸਨ ਵੱਲੋਂ ਮੋਦੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ?
ਬਿਲਕੁਲ ਜੀ, ਪਹਿਲਾਂ ਤਾਂ ਅਸੀਂ ਮੋਦੀ ਸਾਹਿਬ ਨੂੰ ਕਹਿਣਾ ਚਾਹਾਂਗੇ ਕਿ ਸ਼ਰਮ ਆਉਣੀ ਚਾਹੀਦੀ ਹੈ, Punjab 'ਚ ਆਉਣ ਲੱਗਿਆ 750 ਕਿਸਾਨਾਂ ਦੇ ਕਾਤਲ ਔਰ ਸ਼ੰਭੂ ਦੇ ਖਨੌਰੀ ਬਾਰਡਰ ਤੇ ਕੀ ਕੁਝ ਕੀਤਾ ਇਹਨਾਂ ਨੇ। ਸਾਡੇ ਰਾਵਾਂ ਦੇ ਵਿੱਚ ਤਾਂ ਤੁਸੀਂ ਬੈਰੀਕੇਡਿੰਗ ਕੀਤੀ ਹੋਈ ਹੈ, ਕਿੱਲ ਲਾਏ ਗਏ, ਬੰਬ ਗੋਲੇ ਚਲਾਏ ਗਏ, ਔਰ ਅਸੀਂ ਸਵਾਲ ਪੁੱਛਣ ਜਾਂਦੇ ਹਾਂ ਤੇ ਸਾਡੇ ਹੀ Punjab 'ਚ ਆ ਕੇ ਤੇ ਸਾਨੂੰ ਹੀ ਰੋਕ ਰਹੇ ਹੋ। ਲਾਹਨਤ ਹੈ ਇਹੋ ਜਿਹੀ ਸਰਕਾਰ ਤੇ। ਤੇ ਲੋਕ ਵੀ ਇਹ ਸੋਚਣ ਕਿ ਜਦੋਂ ਸਰਕਾਰ ਨਹੀਂ ਹੈ ਉਦੋਂ ਇਹ ਹਾਲ ਹੈ ਤੇ ਜਦੋਂ ਸਰਕਾਰ ਆ ਜਾਊਗੀ ਉਦੋਂ ਸਾਡੇ ਨਾਲ ਕੀ ਹਾਲ ਕੀਤਾ ਜਾਊਗਾ। ਇਸੇ ਕਰਕੇ ਚੈਨਲ ਜਰੀਏ ਲੋਕਾਂ ਨੂੰ ਅਪੀਲ ਕਰਦੇ ਕਿ ਹੁਣ ਤਾਂ ਜਾਗੋ, ਹੁਣ ਤਾਂ ਪੁੱਛੋ ਇਹਨਾਂ ਨੂੰ ਸਵਾਲ ਕਿ ਕੀ ਕਰਨ ਆ ਰਹੇ ਆ Punjab 'ਚ। ਵੋਟਾਂ ਵੇਲੇ ਅਸੀਂ ਯਾਦ ਆ ਜਾਂਦੇ ਆ ਔਰ ਜਦੋਂ 5 ਸਾਲ ਫਿਰ ਅਸੀਂ ਕਿੱਥੇ, ਸਾਨੂੰ ਹੀ ਲੁੱਟਦੇ ਆ, ਸਾਨੂੰ ਹੀ ਕੁੱਟਦੇ ਆ। ਜਦੋਂ ਅਸੀਂ ਸਵਾਲਾਂ ਦੇ ਜਵਾਬ ਮੰਗਦੇ ਆ ਤਾਂ ਸਾਡੇ ਤੋਂ ਭੱਜ ਰਹੀ ਹੈ ਸਰਕਾਰ ਪੁਲਿਸ ਦਾ ਡਰਾਵਾ ਦੇ ਕੇ।
ਪਰ ਲਗਾਤਾਰ ਸਰਕਾਰਾਂ ਵੱਲੋਂ ਹੈ ਧਰਮ ਦੇ ਮੁੱਦੇ ਤੇ ਨਾਮ ਤੇ ਰਾਜਨੀਤੀ ਕੀਤੀ ਜਾਂਦੀ ਹੈ, ਵੋਟਾਂ ਮੰਗੀਆਂ ਜਾਂਦੀਆਂ ਨੇ। ਅੱਜ ਵੀ ਸ਼ਾਇਦ ਉਹੀ ਹੋ ਰਿਹਾ ਹੈਗਾ। ਕੀ ਲੱਗਦਾ, ਉਹ ਸਹੀ ਹੈ ਜਾਂ ਗਲਤ ਹੈ?
ਬਿਲਕੁਲ ਨਹੀਂ ਜੀ, ਉਹ ਸਹੀ ਕਦੇ ਵੀ ਨਹੀਂ ਹੋ ਸਕਦੇ, ਕਿਉਂਕਿ ਵੇਖੋ, Punjab ਵੱਡੇ ਇਤਿਹਾਸ ਦਾ ਵਾਰਿਸ ਹੈ ਜੀ। ਉਹਨਾਂ ਨੂੰ ਪਤਾ ਹੈ ਕਿਹੜੀ ਗੱਲ ਤੇ Punjab ਤੋਂ ਕੀ ਫਾਇਦਾ ਲੈਣਾ। ਇਸੇ ਕਰਕੇ ਧਰਮ ਦੇ ਨਾਂ ਤੇ ਭੜਕਾ ਕੇ ਲੋਕਾਂ ਤੋਂ, ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। Punjab ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਰਹਿ ਰਹੇ ਆ, ਅਲੱਗ-ਅਲੱਗ ਧਰਮਾਂ ਦੇ ਆ। ਪਿੰਡਾਂ ਦੇ ਵਿੱਚ ਕਿੰਨੇ ਲੋਕ ਰਹਿੰਦੇ ਆ, ਕਿੰਨੇ ਧਰਮਾਂ ਦੇ ਆ, ਕਿੰਨੀਆਂ ਜਾਤਾਂ ਦੇ ਆ। ਅਸੀਂ ਇਕੱਠੇ ਆ, ਭਾਈਚਾਰਾ ਇਕੱਠਾ। ਲੜਾਈ ਸਰਕਾਰਾਂ ਦੀ ਆ, ਸਾਡੀ ਕੋਈ ਲੜਾਈ ਨਹੀਂ ਹੈਗੀ।
ਸੋ ਜਿਵੇਂ ਜਥੇਬੰਦੀਆਂ ਨੇ ਕਿਹਾ ਹੈਗਾ ਕਿ ਧਰਮ ਦੇ ਨਾਮ ਤੇ ਜਿਹੜੀ ਰਾਜਨੀਤੀ ਕਰਦੇ ਆ, ਇੱਕ ਵੱਡਾ ਸਵਾਲ ਉਹਨਾਂ ਦੇ ਵੀ ਖੜਾ ਹੁੰਦਾ ਕਿ ਅਜਿਹੀਆਂ ਰਾਜਨੀਤੀਆਂ ਦੇ ਉੱਪਰ ਕਰਕੇ ਕਿੱਥੇ ਤੱਕ ਜਿਹੜੀਆਂ ਸਰਕਾਰਾਂ ਅੱਗੇ ਕੰਮ ਕਰਨਗੀਆਂ, ਮੁੱਦਿਆਂ ਦੇ ਉੱਪਰ ਜਿਹੜੀ ਹੈ ਸਰਕਾਰ ਕੰਮ ਕਰੇ। ਔਰ ਮੁੱਦੇ ਹੀ ਨੇ, ਕਿਸਾਨੀ ਦਾ ਮੁੱਦਾ ਹੈਗਾ, ਐਮਐਸਪੀ ਦਾ ਮੁੱਦਾ ਹੈਗਾ, ਲਗਾਤਾਰ ਕਿੰਨੇ ਕਾਫੀ ਸਮੇਂ ਤੋਂ ਜਿਹੜਾ ਹੈ ਮੁੱਦਾ ਚੱਲਦਾ ਆ ਰਿਹਾ।